ਮੌਤ ਤੱਕ ਹੱਥ ਤੇਰਾ ਸੱਜਣਾ ਨਾ ਛੱਡਣਾ। ਪਾਣੀ ਜੇ ਦਸੀ ਤੇਰਾ ਨਾਮ ਲੈ ਕੇ ਸ਼ੁਰੂ ਹੁੰਦੇ ਸਦੀਆਂ ਜਾਂ ਲੱਗੇ ਪਲ ਤੈਨੂੰ ਵੇਖੇ ਬਿਨ ਵੇ। ਤੇਰਾ ਨਾਮ ਤੈਨੂੰ ਵੇਖੇ ਬਿਨ ਵੇ। ਇਹੋ ਕਹਿਣੋਂ ਦਿਲ ਕਦੇ ਲਾਜਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਉਹ ਰੱਬ ਜਾਣਦਾ ਏ ਵੱਖ ਹੋਣ ਦਾ, ਹੋਣ ਦਾ ਖੁਆਬ ਵੀ ਮੈਂ ਖੁਆਬ ਵਿੱਚ ਵੇਖਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਕਿਉਂ ਹੋਇਆ ਦੂਰ ਤੇ ਦੱਸ ਦੇ, ਬਦਲ ਗਿਆ ਏ, ਸੱਚਮੁੱਚ ਹੀ ਸਤਾਉਣਾ ਏ, ਬਦਲ ਗਿਆ ਏ, ਸੱਚਮੁੱਚ ਹੀ ਰਵਾਉਣਾ ਏ। ਵੇ ਮੇਰੇ ਮਰਨੇ ਤੇ ਵੇ ਜਿਉਂਦੀ ਨੂੰ ਰਵਾਉਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ, ਜੀਣਾ ਮਰਨਾ ਨਾਲ ਤੇਰੇ, ਬਸ ਇਹੋ ਇੱਕ ਪੈਗਾਮ ਮੇਰਾ। ਉਹ ਜਿੰਨੇ ਚੱਲਦੇ ਨੇ, ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ। ਉਹ ਜਿੰਨੇ ਚੱਲਦੇ ਨੇ ਵੇ ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ ਨਾਮ ਤੇਰਾ।
ਗਲੇ ਦਾ ਨਾ ਹਾਲ ਬੁਰਾ ਹੈ। ਕੱਲ੍ਹ ਵੀ 12-16 ਘੰਟੇ ਗਾਏ, ਹੁਣ ਤੋਂ ਬਾਅਦ ਜਾ ਕੇ ਦੋ ਪ੍ਰੋਗਰਾਮਾਂ ਤੇ ਹੋਰ ਗਾਉਣੇ। ਗਲੇ ਦਾ ਬੁਰਾ ਹਾਲ, ਪਰ ਫਿਰ ਵੀ ਚੱਲੀ ਜਾਂਦਾ ਕੰਮ ਜੀ, ਥੋੜ੍ਹਾ ਮੋਟਾ ਗਾ ਜੀ। ਕਾਲਾ ਕੁੜਤਾ ਪਾਇਆ ਹੋਇਆ।
ਓ ਸੱਜਣਾ ਵੇ, ਜਦ ਪੀਰ ਰੁੱਸਿਆ ਬੁੱਲ੍ਹਿਆਂ ਦਾ ਲੋਕੋ, ਉਹਨੂੰ ਫੇਰ ਸਮਝ ਸੀ ਆਈ। ਨੱਕ ਵਿੱਚ ਨਥਨੀ ਦੇ ਪੈਰ ਜਾਂਦੀ ਪਾਈ।
ਇਹ ਇੱਥੋਂ ਸ਼ੁਰੂ ਹੋਇਆ ਸਾਡੇ ਨਾਲ ਕਮਲ, ਇੱਥੋਂ ਸ਼ੁਰੂ ਹੋਇਆ ਸੀ, ਬਰਾਬਰ ਦਾ ਹੋ ਗਿਆ, ਉੱਤੇ ਹੀ ਹੋ ਗਿਆ ਮੇਰੇ ਹਿਸਾਬ ਨਾਲ। ਇਹ ਭੰਗੜਾ ਬਹੁਤ ਸੋਹਣਾ ਪਾਉਂਦਾ, ਜਿਹੜਾ ਅੱਜ ਨਹੀਂ ਪਾਉਣਾ ਹੈ ਸਕਦਾ ਵਾ ਛੋਟਾ। ਲਓ ਜੀ, ਜਿਹੜੇ ਜਿਹੜੇ ਕਮਲ ਨੂੰ ਪਿਆਰ ਕਰਦੇ ਸਾਡੇ ਭਰਾ, ਉਹ ਤਾੜੀ ਪਾਊਗਾ। ਜਿਹਨੂੰ ਨੱਚਣਾ ਜਾਂਦਾ ਕਮਲ, ਮੈਂ ਦੇਖਦਾ ਤੇਰੇ ਯਾਰ ਕਿੰਨਾ ਕੁ ਪਿਆਰ ਕਰਦੇ ਤੈਨੂੰ, ਕਿਹੜੇ ਕਿਹੜੇ।
ਘੁੰਗਰੂ ਪੈਰਾਂ 'ਚ ਬੁੱਲ੍ਹਾ ਪਾਈ ਫਿਰਦਾ, ਜਦੋਂ ਬਸ ਫੇਸ ਨੂੰ
ਮੈਂ ਗਾ ਕੇ ਕਿਸੇ ਤਾਰ ਵਾਲੇ ਬੁੱਲੇ ਬਾਅਦ।
ਬੰਦ ਖਾਇਆ ਬੁੱਲੇ ਨੇ।
ਹੱਥ ਦੇ ਉੱਪਰ ਚੱਕ ਲਓ ਮਾੜਾ ਜਿਹਾ ਤਾੜੀ ਲਾ ਕੇ।
ਘੁੰਡ ਕੱਢ ਲੈ ਬੰਦ ਖਾਇਆ ਬੁੱਲੇ ਨੇ। ਬਣਾਇਆ ਬੁੱਲੇ ਨੇ, ਬਣਾਇਆ ਬੁੱਲੇ ਨੇ। ਘੁੰਗਰੂ ਪੈਰਾਂ 'ਚ ਬੁੱਲ੍ਹਾ ਮੇਰੇ ਸਾਈਂ ਨਾਲ ਅੱਖੀਆਂ, ਆਸਾਂ ਤੇ ਮੁਰਾਦਾਂ ਬਸ ਆਲੇ ਉੱਤੇ ਰੱਖੀਆਂ। ਵਿੱਚ ਮੈਂ ਨਕੋਦਰੋਂ ਪਵਾਈਆਂ, ਮੁੰਦਰਾਂ ਹੁਲਾਰੇ ਲੈਂਦੀਆਂ।
ਕਲੀਅਰ ਸ਼ਰੀਫ ਰਹਿਮਤੁੱਲਾਹ ਜਿਹੜੇ ਨੇ ਉਸ ਦਰਬਾਰ ਤੋਂ। ਵਿੱਕੀ ਚੀਜਾ ਸਾਹਿਬ ਤਾਂ 15 ਤਰੀਕ ਨੂੰ ਵੀ ਇਕੱਠੇ ਸੀ, ਮਹਿਫਲ ਸੀ ਇੱਥੇ ਅੰਮ੍ਰਿਤਸਰ ਦੇ ਵਿੱਚ। ਔਰ ਬੰਬੇ ਤੋਂ ਅਨੀਸ ਸਾਬਰੀ ਸਾਹਿਬ ਗਾ ਕੇ ਗਏ ਨੇ, ਪੰਜਾਬੀਆਂ ਵਾਲਾ ਕੰਮ। ਆਓ, ਹਮਸਰ ਹਯਾਤ, ਨਿਜ਼ਾਮੀ ਬ੍ਰਦਰਸ, ਨਿਜ਼ਾਮੁਦੀਨ ਔਲੀਆ ਸਰਕਾਰ ਰਹਿਮਤਾਂ।